ਗੁਰੂ ਨਾਨਕ ਪਾਤਸ਼ਾਹ ਜਪਜੀ ਦੀ ਮਹੱਤਤਾ ਦੱਸਦੇ ਹੋਏ ਕਿ ਜਿਸ ਗੁਰਸਿੱਖ ਨੇ ਜਪਜੀ ਨਹੀਂ ਯਾਦ ਕਰਿਆ, ਜਪਜੀ ਸਾਹਿਬ, ਕਹਿੰਦੇ ਉਹਦਾ ਸਿੱਖ ਬਣਨ ਦਾ ਫਾਇਦਾ ਕੀ ਹੈ? ਸਿੱਖ ਗੁਰੂ ਕਾ ਹੋਏ, ਸਿੱਖ ਗੁਰੂ ਕਾ ਹੋਏ ਗਿਓ, ਜਪਜੀ ਕੰਠ ਨਾ ਕੀਨ। ਤੁੰਦਲ ਬਿਨ ਤੁਖ ਕਾਮ ਕੇ, ਤੈਸੇ ਸਿੱਖ ਕੋ ਚੀਨ। ਕਹਿੰਦੇ ਜੇ ਚੌਲ ਨਹੀਂ ਹੈ ਨਾ ਛਿਲਕੇ ਦੇ ਅੰਦਰ, ਕਹਿੰਦੇ ਉਹ ਛਿਲਕੇ ਦਾ ਕੀ ਫਾਇਦਾ? ਸਿੱਖ ਨੂੰ ਐਂ ਸਮਝੋ ਵੀ ਚੌਲਾਂ ਦਾ ਛਿਲਕਾ ਹੈ, ਕਿਸ ਕੰਮ ਆਏਗਾ? ਅੱਗ 'ਚ ਜਾਲਣ ਦੇ ਕੰਮ ਆਉਂਦਾ, ਹੋਰ ਤਾਂ ਕਿਸੇ ਦੀ ਭੁੱਖ ਨਹੀਂ ਮਿਟਾ ਸਕਦਾ। ਤੇ ਇਹਦਾ ਮਹਾਤਮ ਦੱਸਦੇ ਨੇ, ਧਰੇ ਕਾਮਨਾ ਪੜ੍ਹ ਹੈ ਇੱਕ ਮਨ। ਜੇ ਕਾਮਨਾ ਹੋਵੇ ਨਾ, ਕੋਈ ਗੱਲ ਕਰਾਉਣੀ ਹੈ ਪੂਰੀ, ਮੇਰੇ ਕੋਲ ਆਉਂਦੇ ਆ, ਆਹ ਇੱਥੇ ਸਾਰੇ ਸੁਣ ਲਓ, ਆਪੇ ਹੀ ਕਰ ਲਿਆ ਕਰੋ। ਧਰੇ ਕਾਮਨਾ ਪੜ੍ਹੇ ਹੈ ਇੱਕ ਮਨ, ਇੱਕ ਮਨ ਹੋ ਕੇ ਜਪਜੀ ਸਾਹਿਬ ਦਾ ਪਾਠ ਕਰ ਲਓ। ਮੈਂ ਕਹਿੰਦਾ ਪੱਚੀ ਪਾਠ ਰੋਜ਼ ਦੇ ਕਰੋ, ਚਾਲ ਬਿਆਲੀ ਦਿਨ ਕਰੇ ਜਾਓ, ਬਿਮਾਰੀਆਂ ਹਟ ਜਾਣਗੀਆਂ, ਕਾਰਜ ਸੁੱਧ ਹੋ ਜਾਣਗੇ, ਨੌਕਰੀਆਂ ਮਿਲ ਜਾਣਗੀਆਂ, ਜਿਹੜੇ ਕੰਮ ਨਹੀਂ ਹੁੰਦੇ ਹੋ ਜਾਣਗੇ। ਬਾਬਾ ਜੀ ਨੇ ਤਾਂ ਕੁਛ ਨਹੀਂ ਕਰਨਾ ਬਚਨ ਕਰਕੇ, ਮੈਂ ਤਾਂ ਆਹੀ ਬਚਨ ਕਰਨਾ ਭਾਈ ਜਪਜੀ ਸਾਹਿਬ ਦੇ ਪਾਠ ਕਰ ਇੱਕ ਹਜ਼ਾਰ। ਕਈਆਂ ਨੂੰ ਮੈਂ ਕਹਿੰਦਾ ਦਸ ਹਜ਼ਾਰ ਕਰ ਲੈ। ਇੱਥੇ ਇੱਕ ਬੀਬੀ ਆਈ ਸੀ, ਮੈਂ ਕਿਹਾ ਦਸ ਹਜ਼ਾਰ ਕਰ ਤੂੰ। ਛੇ ਬਿਮਾਰੀਆਂ ਸੀ ਉਹਨੂੰ, ਇੱਕ ਸਾਲ ਭਰ ਕਰੀ ਜਾ, ਛੇ ਹੀ ਹਟ ਗਈਆਂ, ਇਕੱਠੀਆਂ ਹੋ ਕੇ ਰਾਜੀ ਹੋ ਕੇ ਗਈ। ਡਾਕਟਰਾਂ ਨਹੀਂ ਸੀ ਕਰਦੇ, ਹੁਣ ਉਹ ਭੁੱਲ ਗਈ, ਉਹਨੂੰ ਨਹੀਂ ਯਾਦ ਉਹਦੇ। ਕਿਉਂਕਿ ਇਹ ਸਾਡੇ 'ਚ ਨੁਕਸ ਹੈ, ਜਦ ਤਾਂ ਅਸੀਂ ਫਸੇ ਹੁੰਦੇ ਹਾਂ ਫਿਰ ਤਾਂ ਕਹਿੰਦੇ ਹਾਂ ਵੀ ਕੁਛ ਕਰਾ ਲੈ, ਜਦ ਨਿਕਲ ਜਾਂਦੇ ਹਾਂ। ਆ ਮੈਨੂੰ ਇਕੱਲੇ ਦੱਸਦੇ ਸੀ, ਇੱਥੇ ਇੱਕ ਪਿੰਡ ਹੈ, ਬੁਰਜ ਹੈ ਉਹਦਾ ਨਾਮ, ਉੱਥੇ ਸ਼ਨੀਚਰਵਾਰ ਨੂੰ, ਹਰੇਕ ਸ਼ਨੀਚਰਵਾਰ ਨੂੰ ਪੜ੍ਹਿਆ ਲਿਖਿਆ ਬੰਦਾ ਮਰਦਾ ਸੀ। ਜਦ ਮੈਂ ਇੱਥੇ ਕੀਰਤਨ ਕਰਦਾ ਫਿਰਦਾ ਹੁੰਦਾ, ਸਾਡੇ ਦੀਵਾਨ ਲੱਗੇ ਸੀ ਅਕਾਲਗੜ੍ਹ, ਉਹ ਪਿੰਡ ਦੀ ਪੰਚਾਇਤ ਆਈ, ਕਹਿੰਦੇ ਜੀ ਸਾਡੇ ਸੱਤ ਬੰਦੇ ਤਾਂ ਮਰ ਗਏ, ਪਹਿਲਾ ਵਕੀਲ ਮਰਿਆ, ਦੂਜਾ ਹੈਡਮਾਸਟਰ ਮਰਿਆ, ਵੀ ਬੀ ਏ ਐਮ ਏ ਤੋਂ ਘੱਟ ਨਹੀਂ ਮਰਦੇ, ਪਤਾ ਨਹੀਂ ਸਾਡੇ ਪਿੰਡ 'ਤੇ ਕੀ ਕਰੋਪੀ ਹੋਈ। ਮੈਂ ਕਿਹਾ ਤੁਸੀਂ ਐਂ ਕਰੋ, ਤੁਹਾਡੇ ਦੀਵਾਨ ਲਾਵਾਂਗੇ, ਆਹ ਹੁਣੇ ਗੁਰਦੁਆਰੇ ਜਾਓ ਨਹਾ ਧੋ ਕੇ, ਕਹੋ ਵੀ ਸੱਚੇ ਪਾਤਸ਼ਾਹ ਅਸੀਂ ਸਹਿਜ ਪਾਠ ਕਰਦੇ ਹਾਂ, ਅਖੰਡ ਪਾਠ ਵੀ ਨਹੀਂ ਮੈਂ ਦੱਸਿਆ। ਮੈਂ ਕਿਹਾ ਹੁਣੇ ਜਾਓ, ਚਲੇ ਜਾਓ ਤੁਸੀਂ, ਪਾਠ ਤੁਹਾਨੂੰ ਟਾਈਮ 'ਤੇ ਮੈਂ ਦਊਂਗਾ ਦੀਵਾਨ। ਉੱਥੇ ਚਲੇ ਗਏ, ਸਾਰੇ ਪਿੰਡ ਨੇ ਜਾ ਕੇ ਅਰਦਾਸ ਕਰੀ, ਸਹਿਜ ਪਾਠ ਸ਼ੁਰੂ ਕਰ ਲਿਆ। ਉਹਦੇ ਬਾਅਦ ਦੋ ਮਹੀਨੇ ਬਾਅਦ ਉਹਨਾਂ ਨੂੰ ਟਾਈਮ ਮਿਲਿਆ। ਟਾਈਮ ਮਿਲਿਆ ਤਾਂ ਮੈਂ ਉੱਥੇ ਚਲਾ ਗਿਆ, ਇਹੋ ਜਿਹਾ ਸਖਤ ਦੀਵਾਨ, ਸ਼ਾਮਿਆਨੇ ਹੀ ਪਾੜਤੇ ਉਹਨੇ, ਐਡੀ ਹਨੇਰੀ ਆਈ, ਡੇਢ ਸੌ ਦਰਖਤ ਰਾਹ 'ਚ ਗਿਰ ਗਿਆ। ਕਹਿੰਦੇ ਤੈਨੂੰ ਵੀ ਦੱਸਦੇ ਆ ਪਤਾ। ਮਸਾਂ ਲੰਘ ਕੇ ਮੈਂ ਆਇਆ। ਦੂਏ ਦਿਨ ਫੇਰ ਇਵੇਂ ਕਰਿਆ, ਤੀਏ ਦਿਨ ਫੇਰ ਅਸੀਂ ਦਿਨ 'ਚ ਰੱਖ ਲਿਆ। ਮੈਂ ਕਿਹਾ ਲਾਉਣੇ ਜ਼ਰੂਰ ਨੇ, ਕੋਈ ਸ਼ਕਤੀ ਹੈ ਬੜੀ ਜ਼ਬਰਦਸਤ ਜਿਹੜੀ ਇਹ ਰੋਕ ਪਾ ਰਹੀ। ਲੇਕਿਨ ਉਹ ਬੰਦੇ ਮਰ ਗਏ, ਉਹ ਤੋਂ ਬਾਅਦ ਮੈਨੂੰ ਵੀ ਭੁੱਲ ਗਏ, ਨਾ ਬਾਬੇ ਜੀ ਦਾ ਪਤਾ ਕੌਣ ਹੈ। ਕੱਲ੍ਹ ਫਿਲਮਾਂ ਦਿਖਾਉਣ ਗਿਆ, ਕਹਿੰਦੇ ਇਹ ਦੇਖਿਆ ਤਾਂ ਹੈ ਸੀ, ਸਾਡੇ ਪਿੰਡ ਆਇਆ ਸੀ, ਸਭ ਭੁੱਲ ਗਏ। ਨਾਲੇ ਡੇਢ ਸੌ ਨੂੰ ਅੰਮ੍ਰਿਤ ਛਕਾਇਆ। ਇਹੋ ਜਿਹਾ ਬੰਦਾ ਹੈ। ਇੱਕ ਆਹ ਚਿੰਤਗੜ੍ਹ ਹੈ, ਚਿੰਤਗੜ੍ਹ, ਮੈਂ ਕਿਹਾ ਇਹਦਾ ਨਾਂ ਚਿੰਤਗੜ੍ਹ ਨਾ ਰੱਖੋ, ਇਹਦਾ ਨਾਂ ਅਚਿੰਤਗੜ੍ਹ ਰੱਖੋ, ਆੜਾ ਮੂਹਰੇ ਲਾ ਲਓ। ਉੱਥੇ ਹਰ ਸ਼ੁੱਕਰਵਾਰ ਨੂੰ ਚੌਵੀ ਸਾਲ, ਅਠਾਰਾਂ ਸਾਲ ਤੋਂ ਚੌਵੀ ਸਾਲ ਦਾ ਮੁੰਡਾ ਮਰਦਾ ਸੀ। ਸਰਪੰਚ ਪੰਚਾਇਤ ਲੈ ਕੇ ਆਇਆ। ਮੈਂ ਕਿਹਾ ਐਂ ਕਰੋ, ਮੇਰੇ ਕੋਲ ਜਾਦੂ ਨਹੀਂ, ਮੇਰੇ ਕੋਲ ਹੈਗਾ ਗੁਰੂ। ਗੁਰਦੁਆਰੇ ਜਾਓ ਸਾਰੇ ਨਹਾ ਧੋ ਕੇ, ਉੱਥੇ ਕਹੋ ਵੀ ਮਹਾਰਾਜ ਨਾ ਅਸੀਂ ਜਰਦਾ ਖਾਈਏ, ਨਾ ਸ਼ਰਾਬ ਪੀਏ, ਨਾ ਅੰਡੇ ਖਾਈਏ, ਨਾ ਮਾਸ ਖਾਈਏ, ਅਤੇ ਅਸੀਂ ਦੀਵਾਨ ਲਵਾਵਾਂਗੇ, ਅਖੰਡ ਪਾਠ ਕਰਾਵਾਂਗੇ ਵੀ ਸਾਡੇ ਬੰਦੇ ਨਾ ਮਰਨ। ਉਸ ਵੇਲੇ ਫਿਕਰ ਇਹ ਸੀ ਵੀ ਅੱਜ ਕਿਹਦੀ ਵਾਰੀ ਹੈ, ਛੇ ਮਰ ਚੁੱਕੇ ਸੀ। ਉਹਦੇ ਬਾਅਦ ਦੀਵਾਨ ਲਾਇਆ, ਅਖੰਡ ਪਾਠ ਕਰਾਇਆ। ਉਹ ਪਿੰਡ 'ਚ ਹੀ ਮੈਂ ਹਮੇਸ਼ਾ ਹੀ ਲੰਘਦਾ, ਕਿਸੇ ਨੂੰ ਨਹੀਂ ਪਤਾ ਵੀ ਇਹ ਬਾਬਾ ਜੀ ਸੀਗਾ ਜਿਹਨੇ ਸਾਡੇ ਦੀਵਾਨ ਲਾਇਆ। ਇੰਨਾ ਭੁੱਲਦੇ ਨੇ। ਮੈਂ ਇਹ ਗੱਲ ਦੱਸਦਾ ਬਈ ਬਿਲਕੁਲ ਆਦਮੀ ਭੁੱਲ ਜਾਂਦਾ। ਨਾ ਇਹ ਲੰਘੀ ਖਵਾਜਾ ਵਿਸਰਿਆ, ਰੱਬ ਨੂੰ ਕੀ ਯਾਦ ਰੱਖਣਾ ਇਹਨਾਂ ਨੇ। ਸੋ ਉਹ ਤਾਂ ਦੀਂਹਦਾ ਨਹੀਂ ਹੈ। ਸੋ ਮਹਾਰਾਜ ਕਹਿੰਦੇ ਵੀ ਸਾਰੀਆਂ ਬਾ ਤੁਹਾਡੀਆਂ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ। ਧਰੇ ਕਾਮਨ ਪੜ੍ਹੈ ਇੱਕ ਮਨ, ਇੱਕ ਮਨ ਹੋ ਕੇ ਜਪਜੀ ਸਾਹਿਬ ਦੇ ਪਾਠ ਕਰ ਲਓ। ਹੋਏ ਸੰਪੂਰਨ ਤੇ ਕੀ ਤਿਤ ਛਿਨ, ਕਹਿੰਦੇ ਉਸੇ ਵੇਲੇ ਪੂਰਨ ਹੋ ਜਾਏਗੀ ਗੱਲ। ਜੰਤਰ ਮੰਤਰ ਪੁਨ ਤੰਤਰ ਮਹਾਨ, ਕੋਈ ਜੰਤਰ ਕੋਈ ਮੰਤਰ ਕੋਈ ਤੰਤਰ ਜਪਜੀ ਸਾਹਿਬ ਤੇ ਨਹੀਂ ਚੱਲਦਾ। ਇਹ ਸਾਰਿਆਂ ਨਾਲੋਂ ਬੜਾ, ਇਹਨੂੰ ਮਹਾਮੰਤਰ ਕਿਹਾ। ਇਹਦੇ ਉੱਪਰ ਦੀ ਕੋਈ ਮੰਤਰ ਨਹੀਂ। ਨੱਠੀਆਂ ਫਿਰਦੀਆਂ ਬੀਬੀਆਂ, ਉਹਦੇ ਮੰਤਰ ਕਰਾ ਲਈਏ ਜੀ, ਉਹ ਫਲਾਣੇ ਪਿੰਡ ਵਾਲਾ। ਹੁਣ ਤਾਂ ਸਿੰਘਾਂ ਨੇ ਸਾਰੇ ਹੀ ਹਟਾ ਹਟੂ ਤੇ ਕੁਛ ਤੋਰ ਤੇ ਗਾਹਾਂ ਨੂੰ, ਕੁਛ ਹਟਾ ਤੇ, ਕਿਉਂਕਿ ਸਾਡੇ ਕੋਲ ਤਾਂ ਸਭ ਕੁਛ ਹੈ, ਕਿਉਂ ਘਰ ਛੱਡ ਕੇ ਬੇਗਾਨੇ ਥਾਂ ਜਾਂਦੇ ਹੋ? ਜੰਤਰ ਮੰਤਰ ਪੁਨ ਤੰਤਰ ਮਹਾਨ, ਇਹ ਸਾਰਿਆਂ ਨਾਲੋਂ ਵੱਡਾ। ਭੂਤ ਜੇ ਪ੍ਰੇਤ ਦੈਂਤ ਬਲਵਾਨ, ਭੂਤ ਪ੍ਰੇਤ ਦੈਂਤ ਜੱਕ ਇਹੋ ਜਿਹੇ ਨਾ ਜਿਹੜੇ ਬਹੁਤ ਔਖੇ ਨੇ, ਖਬੀਸ ਜਿੰਨ। ਮਹਾਰਾਜ ਕਹਿੰਦੇ ਕਹਿੰਦੇ ਤਿੰਨ ਸਮੀਪ ਨ ਆਵੈ ਕੋਏ, ਜਿਹੜਾ ਜਪਜੀ ਸਾਹਿਬ ਪੜ੍ਹਦਾ ਉਹਦੇ ਨੇੜੇ ਨਹੀਂ ਆਉਂਦਾ। ਜਪਜੀ ਸਾਹਿਬ ਪੜ੍ਹਨ ਲੱਗ ਜਾਓ, ਆਪੇ ਹੀ ਹਟ ਜਾਊ। ਤਰੀਕੇ ਨਾਲ ਪੜ੍ਹਨ ਲੱਗ ਜਾਓ, ਜੁਗਤ ਨਾਲ ਪੜ੍ਹਨ ਲੱਗ ਜਾਓ, ਹਟ ਜਾਏਗਾ ਸਭ ਕੁਛ। ਆਹ ਬੀਬੀ ਜੀ ਛੋਟੀ ਜਿਹੀ ਸੀ, ਸਾਡੇ ਪਿਛਲੇ ਪਾਸੇ ਇੱਕ ਭੂਤਨੀ ਆਉਂਦੀ ਸੀ। ਉਹ ਜਿਹੜਾ ਉਹਨੂੰ ਕਹਿ ਦੇਵੇ ਉਹਦੇ 'ਤੇ ਆ ਜਾਂਦੀ ਸੀ, ਇਹੋ ਜਿਹੀ ਤਕੜੀ ਸੀ। ਨੌ ਬੀਬੀਆਂ 'ਚ ਦਿਨ ਬੰਨੇ ਹੋਏ ਵੀ ਅੱਜ ਫਲਾਣੇ ਦੇ ਆਉਣਾ, ਅੱਜ ਫਲਾਣੇ ਦੇ ਆਉਣਾ, ਇਹ ਵਿੱਚ ਖੜ੍ਹੀ ਸੀ। ਇਹ ਕਹਿੰਦੀ ਤੂੰ ਬੜਾ ਤੰਗ ਕਰਿਆ। ਕਹਿੰਦੀ ਅੱਛਾ, ਬੇਬੇ ਦਾ ਨਾਂ ਲੈ ਕੇ ਕਹਿੰਦੀ ਉਹਦੀ ਨੂੰਹ ਬੋਲਦੀ ਹੈ। ਕਹਿੰਦੀ ਤਾਂ ਮੈਂ ਹੁਣ ਤੇਰੇ ਹੀ ਆਉਣਾ, ਹੋ ਜਾ ਤਿਆਰ, ਕੱਲ੍ਹ ਨੂੰ ਤੇਰੇ ਆਉਣਾ। ਇਹ ਖਬਨੀ ਚਾਚੀ ਜੀ ਕਹਿੰਦੀ ਸੀ, ਕਹਿੰਦੀ ਚਾਚੀ ਜੀ ਆ ਜੀ, ਫਿਰ ਤੈਨੂੰ ਸੇਵੀਆਂ ਬਣਾ ਕੇ ਰੱਖੀਏ ਖਿਲਾਉਣ ਵਾਸਤੇ ਕਿ ਖੀਰ ਖਾਣੀ ਹੈ, ਤੈਂ ਆਉਣਾ ਹੈ, ਤੇਰਾ ਆਦਰ ਸਤਿਕਾਰ ਵੀ ਕਰੀਏ। ਕਹਿੰਦੀ ਗੱਲਾਂ ਆਉਂਦੀਆਂ, ਪਤਾ ਜਦ ਲੱਗੂ ਜਦ ਮੈਂ ਤੈਨੂੰ ਫੜਿਆ।
ਉਹ ਦਿਨ ਲੰਘ ਗਏ ਕਿੰਨੇ ਹੀ, ਮੁੜ ਕੇ ਉਸੇ ਕੁੜੀ ਨੂੰ ਫੇਰ ਫੜ ਲਿਆ ਜਿਹੜੀ ਕਿ ਸਾਡੇ ਘਰ ਦੇ ਪਿੱਛੇ ਸੀ। ਇਹ ਫੇਰ ਚਲੇ ਗਏ। ਇਹ ਜਾ ਕੇ ਕਹਿੰਦੀ ਚਾਚੀ ਤੂੰ ਤਾਂ ਆਈ ਹੋ ਨਾ, ਮੈਂ ਤਾਂ ਸੇਵੀਆਂ ਬਣਾ ਕੇ ਰੱਖੀਆਂ ਸੀ। ਕਹਿੰਦੀ ਮੈਂ ਕਿਵੇਂ ਆਉਂਦੀ? ਕਹਿੰਦੀ ਸਾਰਾ ਦਿਨ ਤਾਂ ਕੁਣ ਕੁਣ ਕਰੀ ਜਾਂਦੇ ਹੋ, ਬਾਣੀ ਪੜ੍ਹੀ ਜਾਂਦੇ ਹੋ, ਜਪਜੀ ਸਾਹਿਬ ਪੜ੍ਹੀ ਜਾਂਦੇ ਆ। ਕਹਿੰਦੀ ਆਹ ਕਿਰਪਾਨ ਪਾਈ ਹੋਈ ਹੈ, ਕਹਿੰਦੀ ਮੇਰਾ ਬਲੇ ਨਹੀਂ ਚੱਲਿਆ, ਆਈ ਤਾਂ ਮੈਂ ਸੀ, ਦੇਹਲੀ ਤੋਂ ਮੁੜ ਗਈ, ਮੇਰਾ ਅੰਦਰ ਜ਼ੋਰ ਨਹੀਂ ਪਿਆ। ਸੋ ਇੰਨੀ ਜਦ ਇਹਦੇ ਸ਼ਕਤੀ ਹੈ, ਤਿਨ ਸਮੀਪ ਨਹੀਂ ਆਵੇ ਕੋਈ, ਪਠਨ ਪ੍ਰੀਤ ਨਿਤ ਨਰ ਜੇ ਹੋਈ। ਜਿਹੜਾ ਰੋਜ਼ ਜਪਜੀ ਸਾਹਿਬ ਦਾ ਪਾਠ ਪਿਆਰ ਦੇ ਨਾਲ ਕਰਦਾ, ਉਹਦੇ ਨੇੜੇ ਕੋਈ ਭੂਤ ਪ੍ਰੇਤ ਜੰਤਰ ਮੰਤਰ ਤੰਤਰ, ਆ ਕਹਿੰਦੇ ਸਾਡੇ ਖੂਨ ਗਿਰਦਾ। ਕੋਈ ਕਹਿੰਦਾ ਇੱਟਾਂ ਪੈਂਦੀਆਂ, ਇੱਕ ਪ੍ਰੇਮੀ ਆਇਆ ਮੇਰੇ ਕੋਲ, ਕਹਿੰਦਾ ਇੱਟਾਂ ਪੈਂਦੀਆਂ ਸਾਡੇ। ਮੈਂ ਕਿਹਾ ਉੱਥੇ ਬੈਠ ਕੇ ਨਾ ਪੰਜ ਪਾਠ ਜਪਜੀ ਸਾਹਿਬ ਦੇ ਕਰਦੇ ਵਿਹੜੇ 'ਚ। ਕਹਿੰਦਾ ਜੀ ਜੇ ਸਿਰ 'ਚ ਆ ਲੱਗੀ? ਮੈਂ ਕਿਹਾ ਬਿਲਕੁਲ ਨਹੀਂ ਲੱਗਦੀ। ਪਟਿਆਲੇ ਸੀ ਉਹ। ਜਦ ਮੈਨੂੰ ਮਿਲਿਆ, ਮੈਂ ਕਿਹਾ ਕਿਵੇਂ ਹੋਇਆ? ਕਹਿੰਦਾ ਜੀ ਉਹ ਤਾਂ ਹਟ ਗਈਆਂ। ਮੈਂ ਕਿਹਾ ਕਾਹਦੇ ਨਾਲ? ਕਹਿੰਦਾ ਜਪਜੀ ਸਾਹਿਬ ਪੜ੍ਹਿਆ ਸੀ। ਕਹਿੰਦਾ ਅਸੀਂ ਤਾਂ ਥੱਕ ਗਏ ਸੀ, ਮਾਰ ਬੜੇ ਸਿਆਣੇ ਲਿਆਂਦੇ, ਬੜੇ ਪੈਸੇ ਖਰਚੇ। ਸੋ ਜਪਜੀ ਸਾਹਿਬ ਕੋਈ ਐਵੇਂ ਚੀਜ਼ ਨਹੀਂ ਹੈ। ਤਿਨ ਸਮੀਪ ਨ ਆਵੈ ਕੋਏ, ਪਠਨ ਪ੍ਰੀਤ ਨਿਤ ਨਰ ਜੇ ਹੋਏ। ਜਿਹੜਾ ਨਰ ਪਿਆਰ ਦੇ ਨਾਲ ਬਾਣੀ ਪੜ੍ਹਦਾ, ਮਾਨੁਖ ਦੇਹ ਜੀਵ ਜਿਨ ਪਾਈ। ਕਹਿੰਦੇ ਮਨੁੱਖ ਜਿਹੜਾ ਬਣ ਗਿਆ ਨਾ, ਜੇ ਉਹਦੇ ਜਪਜੀ ਸਾਹਿਬ ਯਾਦ ਨਹੀਂ, ਜਪ ਵਿਹੀਨ ਹੋਏ ਬਾਤ ਗਵਾਈ। ਉਹਨੇ ਕਹਿੰਦੇ ਐਵੇਂ ਹੀ ਬੇ ਬਿਰਥਾ ਗਵਾ ਦਿੱਤੀ ਜੇ। ਸਿੱਖਨ ਯੋਗ ਮੰਤਰ ਗੁਰ ਕੇਰਾ, ਇਹ ਤੁਤ ਨਿਤ ਸੁਖ ਦੇਤ ਕਨੇਰਾ। ਕਹਿੰਦੇ ਸਿੱਖਾਂ ਵਾਸਤੇ ਇਹੀ ਮੰਤਰ ਜਿਹੜਾ ਹੈ, ਗੁਰੂ ਦਸਵੇਂ ਪਾਤਸ਼ਾਹ ਨੇ ਆਹੀ ਮੰਤਰ ਦੱਸਿਆ ਜਿੱਥੇ ਭੂਤ ਪ੍ਰੇਤ 'ਚ। ਆਹੀ ਸੀਨਾ ਬਸੀਨਾ ਤੁਰਿਆ ਹੁੰਦਾ, ਮੈਂ ਵੀ ਇਹੀ ਦੱਸਦਾ ਵੀ ਜਪਜੀ ਸਾਹਿਬ ਪੜ੍ਹ। ਸਿੱਖਨ ਯੋਗ ਮੰਤਰ ਗੁਰ ਕੇਰਾ, ਇਹ ਤੁਤ ਨਿਤ ਸੁਖ ਦੇਤ ਕਨੇਰਾ। ਰੋਜ਼ ਸੁਖ ਦਿੰਦਾ ਹੈ। ਹੋਏ ਸਿੱਖ ਜਪ ਕੰਠ ਨਾ ਕੀਨੋ, ਸਿੱਖ ਤਾਂ ਹੋ ਗਿਆ ਜਪਜੀ ਕੰਠ ਨਹੀਂ। ਨਾਉ ਤਰੀਕ ਬੇਖ ਤਰ ਲੀਨੋ, ਫਿਰ ਤਾਂ ਕਹਿੰਦੇ ਉਹ ਭੇਖੀ ਹੈ, ਮੂਰਖ ਹੈ। ਕੇਸ ਵੀ ਰੱਖ ਲਏ, ਦਾੜ੍ਹੀ ਵੀ ਰੱਖ ਲਈ, ਕਿਰਪਾਨ ਵੀ ਪਾ ਲਈ, ਕਛਹਿਰਾ ਵੀ ਪਾ ਲਿਆ, ਕੜਾ ਵੀ ਰੱਖ ਲਿਆ, ਕੰਘਾ ਵੀ ਰੱਖ ਲਿਆ। ਉਹ ਕਹਿੰਦੇ ਜਪਜੀ ਯਾਦ ਨਹੀਂ ਕਰਿਆ, ਤੇਰਾ ਵੇਖ ਤਾਂ ਬਣ ਗਿਆ, ਫਜ਼ੂਲ ਕਰ ਲਿਆ। ਇਸ ਤੇ ਔਰਨ ਕੋ ਵਿਧੀ ਉੱਚੀ, ਜਪ ਸੇਵਨ ਇੱਕ ਮਨ ਹੋਏ ਸੂਚੀ। ਇਸ ਤੋਂ ਹੋਰ ਉੱਚੀ ਵਿਧੀ ਕੋਈ ਨਹੀਂ ਹੈ। ਜਪਜੀ ਦਾ ਪਾਠ ਕਰੋ ਇੱਕ ਮਨ ਹੋ ਕੇ। ਕਾਮ ਧੇਨ ਚਿੰਤਾਮਨ ਸੁਰਤਰ, ਤਿੰਨ ਚੀਜ਼ਾਂ ਸਵਰਗ ਦੀਆਂ ਮਸ਼ਹੂਰ ਨੇ। ਇੱਕ ਤਾਂ ਕਾਮ ਧੇਨ ਗਊ, ਕੋਈ ਚੀਜ਼ ਮੰਗ ਲਓ ਮਿੰਟ 'ਚ ਦੇ ਦੇਣਗੇ। ਚਿੰਤਾਮਨ ਤੋਂ ਕੋਈ ਨਕਦ ਸਿੱਕਾ ਸੋਨਾ ਚਾਂਦੀ ਮੰਗ ਲਓ ਮਿਲ ਜਾਂਦਾ। ਸੁਰਤਰ ਜਿਹੜਾ ਦਰਖਤ ਹੈ, ਪਾਰਜਾਤ ਜਿਹਨੂੰ ਕਹਿੰਦੇ ਨੇ। ਕਹਿੰਦੇ ਤਿੰਨੇ ਚੀਜ਼ਾਂ ਜਪਜੀ ਸਾਹਿਬ ਹੈ, ਕਰ ਕਰ ਨਾ ਸਕੇ ਆਧ ਤਿਲ ਸੰਸਰ। ਕਹਿੰਦੇ ਦੇਰ ਨਹੀਂ ਪੈਂਦੀ, ਉਸੇ ਵੇਲੇ ਮਿਲ ਜਾਂਦਾ। ਸਾਰਿਆਂ ਨਾਲੋਂ ਵੱਡਾ ਇਹਦਾ ਜੋ ਫਾਇਦਾ ਦੱਸਦੇ ਨੇ ਉਹ ਇਸ ਤਰ੍ਹਾਂ ਪੜ੍ਹੋ।
ਕੱਟਦੀ ਜਮ ਫਾਸੀ ਓ ਜਪਜੀ ਦਾ ਪਾਠ ਕਰਕੇ, ਕੱਟਦੀ ਜਮ ਫਾਸੀ ਜੀ ਜਪਜੀ ਦਾ ਪਾਠ ਕਰਕੇ। ਕੱਟਦੀ ਜਮ ਫਾਸੀ ਜੀ ਜਪਜੀ ਦਾ ਪਾਠ ਕਰਕੇ, ਕੱਟਦੀ।